ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਤੁਸੀਂ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਫੁੱਲਾਂ ਜੋਗੀ ਜ਼ਮੀਨ ਰੱਖਿਓ, ਕਲਮੇ ਮੈਂ ਲੱਭ ਕੇ ਲਿਆਉਂਗਾ। ਐਸੇ ਪੰਜਾਬ ਦੀ ਧਰਤੀ ਤੇ ਗੁਲਾਬ ਦੇ ਫੁੱਲ, ਐਸੇ ਪੰਜਾਬ ਦੀ ਧਰਤੀ ਤੇ ਗਿੱਧੇ ਭੰਗੜੇ ਪੈਣਗੇ, ਖੁਸ਼ੀਆਂ ਦੇ ਸਮਾਗਮ ਹੋਣਗੇ, ਰੰਗਲਾ ਨੱਚਦਾ ਵਸਦਾ ਹੱਸਦਾ ਪੰਜਾਬ ਬਣੂਗਾ ਇਹ। ਕੋਈ ਕਮੀ ਨਹੀਂ ਸਾਡੀ ਮਿਹਨਤ 'ਚ, ਕੋਈ ਕਮੀ ਨਹੀਂ। ਪ੍ਰਮਾਤਮਾ ਵੱਲੋਂ ਸਾਨੂੰ ਬਹੁਤ ਬਲੈਸਡ ਧਰਤੀ ਹੈ, ਅਸ਼ੀਰਵਾਦ ਪ੍ਰਾਪਤ ਧਰਤੀ ਹੈ। ਹਰ ਧਰਮ ਤੇ ਸਾਡੇ ਲੋਕ ਰਹਿੰਦੇ ਨੇ। ਉਧਰ ਕੀ ਹੈ ਹਾਲ ਆ? ਜਿਹੜੇ ਸਾਨੂੰ ਸੈਂਟਰ ਵਾਲੇ ਕਹਿੰਦੇ ਰਹਿੰਦੇ ਨਾ ਲਾਅ ਐਂਡ ਆਰਡਰ, ਉਹ ਮੈਂ ਕਿਹਾ ਤੁਸੀਂ ਆਪਦਾ ਯੂਪੀ ਦੇਖ ਲਓ, ਤੁਸੀਂ ਹਰਿਆਣਾ ਦੇਖ ਲਓ ਆਪਦਾ, ਤੁਹਾਨੂੰ ਕਰਫਿਊ ਲਾਉਣੇ ਪੈਂਦੇ ਆ ਰਾਮਨੌਮੀ ਵੇਲੇ। ਸਾਡੇ ਇੱਥੇ ਸਾਡੀਆਂ ਰਾਮਨੌਮੀਆਂ, ਸਾਡੇ ਗੁਰਪੁਰਬ, ਸਾਡੀਆਂ ਈਦਾਂ ਸ਼ਬਰੀਦਾਂ, ਸਾਡੀਆਂ ਹਨੂਮਾਨ ਜਯੰਤੀਆਂ, ਸਾਡੇ ਕ੍ਰਿਸਮਸ ਦੇ ਫੰਕਸ਼ਨ ਅਸੀਂ ਸਾਰੇ ਇਕੱਠੇ ਮਨਾਉਂਦੇ ਹਾਂ, ਇਕੱਠੇ ਮਿਲ ਕੇ ਮਨਾਉਂਦੇ ਹਾਂ। ਸਾਡੇ ਜਦੋਂ ਦੀ ਸਰਕਾਰ ਆਈ ਹੈ, ਇੱਕ ਮਿੰਟ ਵੀ ਕਿਸੇ ਸ਼ਹਿਰ ਜਾਂ ਕਸਬੇ 'ਚ ਕਰਫਿਊ ਨਹੀਂ ਲਾਉਣਾ ਪਿਆ। ਆ ਹਰਿਆਣੇ ਵਾਲਿਆਂ ਨੂੰ ਪੁੱਛ ਲਓ, ਉਹ ਨੂੰਹ ਦੇ ਵਿੱਚ 4 ਮਹੀਨੇ ਕਰਫਿਊ ਲਾਉਣਾ ਪੈ ਗਿਆ। ਉਹ ਯੂਪੀ 'ਚ ਰੋਜ਼ ਇਹੋ ਜਿਹਾ ਪੰਗਾ ਪਿਆ ਹੁੰਦਾ। ਸੋ ਸਾਡੇ ਲੋਕ ਤਾਂ ਮਿਲ ਜੁਲ ਕੇ ਰਹਿਣ ਵਾਲੇ ਲੋਕ ਹੈ। ਬਸ ਸਾਨੂੰ ਸਾਡੇ ਹੱਕ ਦੇ ਦਿਆ ਕਰੋ, ਭੀਖ ਅਸੀਂ ਮੰਗਣ ਨਹੀਂ ਜਾਣਦੇ, ਹੱਕ ਅਸੀਂ ਛੱਡਣ ਨਹੀਂ ਜਾਣਦੇ। ਹੱਕ ਸਾਡੇ ਦੇ ਦਿਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਆਪਦੇ ਆਪਦੇ ਅਸੀਂ ਤਾਂ ਮਸਤ ਫੌਜਾਂ ਨੇ ਸਾਡੇ ਕੋਲ ਤਾਂ। ਸੋ ਇਸ ਕਰਕੇ ਤੁਹਾਨੂੰ ਇੱਥੇ ਕਹਿਣ ਆਇਆ ਅੱਜ ਦੇ ਦਿਨ ਭੈਣਾਂ ਨੂੰ ਖਾਸ ਤੌਰ ਤੇ ਬਹੁਤ-ਬਹੁਤ ਵਧਾਈਆਂ। ਰੱਖੜੀ ਦਾ ਤਿਉਹਾਰ ਹੈ, ਬਹੁਤ ਸਾਰੀਆਂ ਕੁੜੀਆਂ ਨੇ ਮੈਨੂੰ ਰੱਖੜੀ ਭੇਜੀ ਹੈ, ਡਾਕ ਰਾਹੀਂ ਵੀ ਭੇਜੀ ਹੈ, ਈਮੇਲ ਤੇ ਵੀ, ਤੇ ਮੈਂ ਉਹਨਾਂ ਭੈਣਾਂ ਨੂੰ ਵੀ ਬਹੁਤ-ਬਹੁਤ ਧੰਨਵਾਦ ਵੀ ਕਰਦਾ ਤੇ ਨਾਲ ਇਹ ਵੀ ਕਹਿਣਾ ਕਿ ਅਸੀਂ ਤੁਹਾਡੇ ਭਰਾ, ਅਸੀਂ ਧੀਆਂ ਦੀਆਂ ਇੱਜ਼ਤਾਂ, ਹਿਫਾਜ਼ਤਾਂ, ਉਹਨਾਂ ਦੇ ਮਾਨ ਸਨਮਾਨ 'ਚ ਵਾਧਾ ਕਰਾਂਗੇ। ਅਸੀਂ ਉਹ ਲੋਕ ਹਾਂ ਜਿਹੜੇ ਹੋਰਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਵਾਸਤੇ ਵੀ ਕੁਰਬਾਨੀਆਂ ਦਿੰਦੇ ਰਹੇ ਹਾਂ। ਸੋ ਇਸ ਕਰਕੇ ਸਾਡੀਆਂ ਧੀਆਂ ਤਰੱਕੀ ਕਰਨ, ਸਾਡੀਆਂ ਭੈਣਾਂ ਤਰੱਕੀ ਕਰਨ। ਔਰ ਰੱਖੜੀ ਦੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਵਿੱਚ ਪਹਿਲੀ ਵਾਰ ਹੋਊਗਾ, ਅਸੀਂ ਕਾਨੂੰਨ ਥੋੜ੍ਹੇ ਜਿਹੇ ਬਦਲੇ ਨੇ, ਪਹਿਲਾਂ ਸਖਤ ਸੀਗੇ, ਉਹਦੇ ਕਰਕੇ ਕੁੜੀਆਂ ਨਹੀਂ ਆ ਸਕਦੀਆਂ ਸੀ। ਹੁਣ ਅਸੀਂ ਕਾਨੂੰਨ ਥੋੜ੍ਹੇ ਜਿਹੇ ਨਰਮ ਕਰਕੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖਬਰ ਮਿਲ ਜੂਗੀ। ਪੰਜਾਬ ਪਹਿਲਾ ਸੂਬਾ ਹੋਊਗਾ ਜਿਹਦੇ 'ਚ ਫਾਇਰ ਬ੍ਰਿਗੇਡ ਦੇ ਵਿੱਚ ਵੀ ਸਾਡੀਆਂ ਧੀਆਂ ਤੇ ਸਾਡੀਆਂ ਕੁੜੀਆਂ ਜਿਹੜੀਆਂ ਨੇ ਉਹ ਕੰਮ ਕਰਨਗੀਆਂ। ਫਾਇਰ ਬ੍ਰਿਗੇਡ ਦੇ ਵਿੱਚ ਦੇਸ਼ 'ਚ ਕਿਤੇ ਵੀ ਕੁੜੀਆਂ ਨਹੀਂ ਹੈਗੀਆਂ, ਕਿਉਂਕਿ ਰੂਲ ਥੋੜ੍ਹੇ ਜਿਹੇ ਔਖੇ ਕਰ ਰੱਖੇ ਸੀ, ਅੱਜ ਕੱਲ੍ਹ ਜ਼ਮਾਨਾ ਬਦਲ ਗਿਆ। ਸੋ ਆਂਗਣਵਾੜੀ 'ਚ ਕੱਲ੍ਹ ਹੀ ਅਜੇ ਅਨਾਉਂਸਮੈਂਟ ਕਰਕੇ ਆਇਆ ਪਰਸੋਂ ਕਿ 3000 ਹੋਰ ਨੌਕਰੀਆਂ ਆਂਗਣਵਾੜੀ 'ਚ ਭੈਣਾਂ ਨੂੰ, ਧੀਆਂ ਦੇਵਾਂਗੇ। ਸੋ ਸਾਡੀਆਂ ਕੁੜੀਆਂ ਕਿਸੇ ਪੱਖੋਂ ਵੀ ਕਮ ਨਹੀਂ। ਇਸ ਵਕਤ ਹੈਰਾਨ ਹੋ ਜਾਓਗੇ, ਲਿਖ ਲਿਓ, ਪੱਤਰਕਾਰ ਵੀ ਬੈਠੇ ਨੇ। ਇਸ ਵਕਤ ਜਦੋਂ ਮੈਂ ਬੋਲ ਰਿਹਾ ਤਾਂ ਪੰਜਾਬ ਦੇ ਵਿੱਚ 6 ਕੁੜੀਆਂ ਐਸਐਸਪੀ ਨੇ, 8 ਕੁੜੀਆਂ ਡੀਸੀ ਲੱਗੀਆਂ ਹੋਈਆਂ। ਪਹਿਲੀ ਵਾਰ ਹੋਇਆ ਇਤਿਹਾਸ 'ਚ, 6 ਕੁੜੀਆਂ ਐਸਐਸਪੀ ਨੇ ਪੰਜਾਬ ਦੀਆਂ, 8 ਡੀਸੀ ਨੇ। ਅਸੀਂ ਧੀਆਂ ਨੂੰ ਬਰਾਬਰ ਦਾ ਦਰਜਾ ਦੇ ਰਹੇ ਹਾਂ। ਸਾਡੇ ਤੇ ਜੋ ਕਲੰਕ ਜਿਹਾ ਲੱਗ ਗਿਆ ਸੀਗਾ ਕਿ ਧੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਆ, ਉਹ ਧੋਤਾ। ਅਸੀਂ ਇਹੀ ਕਹੂੰਗਾ, ਮੈਂ ਤਾਂ ਪਾਰਲੀਮੈਂਟ 'ਚ ਵੀ ਬੋਲਿਆ ਸੀ ਕਿ ਇੱਕ ਧੀ ਆਪਣੀ ਮਾਂ ਨਾਲ ਗੱਲ ਕਰ ਰਹੀ ਹੈ, ਉਹ ਧੀ ਜਿਹੜੀ ਹਜੇ ਪੇਟ 'ਚ ਹੈ, ਜਿਹੜੀ ਜੰਮੀ ਨਹੀਂ ਹਜੇ, ਉਹ ਪੇਟ 'ਚੋਂ ਆਪਣੇ ਮਾਂ ਨਾਲ ਗੱਲ ਕਰ ਰਹੀ ਹੈ ਕਿ ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ, ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਕੁੱਖ ਦੇ ਵਿੱਚ ਨਾ ਕਤਲ ਕਰਾਈ, ਇਹੀ ਮੇਰੀ ਅਰਜ਼ ਨੀ ਮਾਏ। ਸੋ ਧੀਆਂ ਨੂੰ ਜੰਮਣ ਦਾ ਮੌਕਾ ਵੀ ਦਿਓ, ਉਡਾਰੀਆਂ ਮਾਰਨ ਦਾ ਮੌਕਾ ਦਿਓ, ਕੀ ਪਤਾ ਕਿਹੜੀ ਕੁੱਖ ਚੋਂ ਕਿਹੜਾ ਯੋਧਾ ਪੈਦਾ ਹੋ ਜੇ। ਸੋ ਆਪਾਂ ਨੂੰ ਅੱਜ ਬਹੁਤ ਬਹੁਤ ਵਧਾਈਆਂ ਨਾਲ ਮੈਂ ਭੈਣਾਂ ਨੂੰ ਮੁਬਾਰਕਬਾਦ ਦਿੰਦਾ ਔਰ ਸਾਰੇ ਭਰਾਵਾਂ ਨੂੰ ਵੀ ਕਿ ਸੁਖੀ ਵਸਦੇ ਰਹੋ, ਤੰਦਰੁਸਤ ਰਹੋ, ਭੈਣ ਭਰਾਵਾਂ ਦਾ ਪਿਆਰ ਬਣਿਆ ਰਹੇ, ਪਰਿਵਾਰਾਂ ਦਾ ਪਿਆਰ ਬਣਿਆ ਰਹੇ। ਔਰ ਸਾਚਾ ਗੁਰੂ ਲਾਧੋ ਰੇ, ਸਾਨੂੰ ਗੁਰੂ ਇੱਥੇ ਲੱਭ ਗਏ ਸੱਚੇ, ਤਾਂ ਅਸੀਂ ਉਹਨਾਂ ਨੂੰ ਨਤਮਸਤਕ ਹੁੰਦੇ ਰਹੀਏ। ਦੋਨੇ ਹੱਥ ਜੋੜ ਕੇ ਦੋ ਦੋ ਨਾਰੇ ਲਾ ਦਿਓ, ਇਨਕਲਾਬ।